ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਆਪਾਂ ਬਣਾ ਰਹੇ ਸੀਗੇ ਤੇ ਇਹ ਡਿਜ਼ਾਈਨ ਆਪਾਂ ਪਹਿਲਾਂ ਕੁੰਡੇ ਦੱਸ ਦਿੰਦੇ ਤੁਹਾਨੂੰ ਕਿ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆਪਾਂ, ਕਿ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ, ਬਾਕੀ ਆਪਣੇ ਸਾਰੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਹੋਏ ਆ। ਦੋ ਦੋ ਕੁੰਡੇ ਪਾ ਕੇ ਤੇ ਆਪਾਂ ਇਹ ਦੋ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਦੋ ਹੀ ਸਲਾਈਆਂ ਦਾ ਡਿਜ਼ਾਈਨ ਹੈ ਜੀ ਤੇ ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਜਲਦੀ ਵੀ ਬਹੁਤ ਬਣਦਾ ਜੀ। ਤੇ ਆਪਾਂ ਇਹ ਬਣਾ ਰਹੇ ਸੀ ਤਾਂ ਆਪਾਂ ਇਸੇ ਤੇ ਤੁਹਾਨੂੰ ਦੱਸ ਦਿੰਨੇ ਆ। ਇਹ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ, ਬਰੀਕ ਬਰੀਕ। ਨਾਲੇ ਇਸ ਤਰ੍ਹਾਂ ਦੇਖੋ ਜੀ ਸਟ੍ਰੈਚੇਬਲ ਆ। ਅੱਜ ਕੱਲ੍ਹ ਜਿਵੇਂ ਕੁੜੀਆਂ ਸਕੀਵੀਆਂ ਪਾਉਂਦੀਆਂ ਤਾਂ ਸਕੀਵੀਆਂ ਸਕੀਵੀ ਵਾਸਤੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਡਿਜ਼ਾਈਨ ਬਣਾਉਣਾ ਵੀ ਬਹੁਤ ਆਸਾਨ ਹੈ ਤੇ ਸੋਹਣਾ ਵੀ ਬਹੁਤ ਹੈ ਜੀ। ਲਓ ਜੀ, ਆਪਾਂ ਪਹਿਲਾ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਜਿਹੜੇ ਆਪਣੇ ਆ ਦੋ ਕੁੰਡੇ ਆ, ਦੋਵਾਂ ਦਾ ਇੱਕ ਕਰ ਦਾਂਗੇ ਇਸ ਤਰ੍ਹਾਂ। ਕਈ ਵਾਰੀ ਆਪਾਂ ਇਸ ਤਰ੍ਹਾਂ ਵਲ ਪਾ ਕੇ ਕਰਦੇ ਆ ਨਾ, ਇਹਦੇ 'ਚ ਇਹ ਵੀ ਥੋੜ੍ਹਾ ਜਿਹਾ ਹੈਗਾ ਵੀ ਇਸ ਤਰ੍ਹਾਂ ਵਲ ਪਾ ਕੇ ਆਪਾਂ ਇੱਥੇ ਕੁੰਡਾ ਵਧਾ ਲੈਂਦੇ ਹਾਂ। ਇਸ ਤਰ੍ਹਾਂ ਨਹੀਂ ਕਰਨਾ, ਇਹਨੂੰ ਇਸ ਤਰ੍ਹਾਂ ਰੱਖਣਾ, ਧਾਗੇ ਨੂੰ ਇਸ ਤਰ੍ਹਾਂ ਲੈ ਕੇ ਆਉਣਾ, ਫਿਰ ਦੋਵਾਂ ਦਾ ਇੱਕ ਕਰਨਾ, ਇਸ ਤਰ੍ਹਾਂ ਲੈ ਕੇ ਆਉਣਾ ਧਾਗੇ ਨੂੰ, ਫਿਰ ਦੋਵਾਂ ਦਾ ਇੱਕ ਕਰ ਦੇਣਾ। ਕੁੰਡੇ ਤਾਂ ਆਪਣੇ ਜੀ ਪੂਰੇ ਹੋ ਗਏ। ਇਸ ਤਰ੍ਹਾਂ ਧਾਗਾ, ਬਸ ਟ੍ਰਿਕ ਇਹੀ ਹੈ ਇੱਕ ਕਿ ਧਾਗਾ ਇਸ ਤਰ੍ਹਾਂ ਲੈ ਕੇ ਆਉਣਾ ਤੇ ਆਪਾਂ ਭੁੱਲ ਕੇ ਵੀ ਇਸ ਤਰ੍ਹਾਂ ਨਹੀਂ ਇਹ ਕਰਨਾ ਹੈਗਾ। ਇਸ ਤਰ੍ਹਾਂ ਦੋਵਾਂ ਦਾ ਇੱਕ ਇਸ ਤਰ੍ਹਾਂ ਬਣਾਉਣਾ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਹੈ ਜੀ। ਡਿਜ਼ਾਈਨ ਜੀ ਤੁਸੀਂ ਕੋਟੀ, ਸਵੈਟਰ, ਜੈਕਟ ਜਾਂ ਸ਼ਾਲ, ਮਫਲਰ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਣ ਵਾਲਾ ਜੀ ਅਤੇ ਜਲਦੀ ਵੀ ਬਹੁਤ ਬਣਦਾ। ਅਤੇ ਮੈਂ ਇਹ ਇੰਨਾ ਕੁ ਬਣਾਇਆ ਸੀ ਅਤੇ ਮੈਂ ਕਿਹਾ ਚਲੋ ਜੀ ਆਪਾਂ ਇਹ ਇਸੇ 'ਤੇ ਦੱਸ ਦਿੰਦੇ ਹਾਂ।
ਲਓ ਜੀ, ਆਪਾਂ ਪੂਰੀ ਸਿਲਾਈ ਕੰਪਲੀਟ ਕਰ ਲਈ ਇਸੇ ਤਰ੍ਹਾਂ। ਬਸ ਤੁਸੀਂ ਆਹ ਧਿਆਨ ਰੱਖਣਾ, ਉਲਟ ਆਹ ਕੁੰਡਾ ਆਪਾਂ ਚਾਹੇ ਉਲਟਾ ਬਣਾ ਲਈਏ ਚਾਹੇ ਸਿੱਧਾ ਬਣਾ ਲਈਏ, ਜਿਵੇਂ ਆਪਾਂ ਨੂੰ ਚੰਗਾ ਲੱਗਦਾ ਆਪਾਂ ਬਣਾ ਲਵਾਂਗੇ। ਬਸ ਇਸ ਤਰ੍ਹਾਂ ਬਣਦੀ ਉਹਦੀ ਕੰਨੀ ਜੀ। ਹੁਣ ਆ ਗਏ ਜੀ ਆਪਾਂ ਉਲਟੀ ਸਾਈਡ। ਇਹ ਦੋਨਾਂ ਸਾਈਡ ਹੀ ਬਣਦਾ ਜੀ, ਇਹ ਨਹੀਂ ਵੀ ਇੱਕ ਸਾਈਡ ਹੀ ਬਣਦਾ। ਹੁਣ ਆਪਾਂ ਆਹ ਕੁੰਡਾ ਤਾਰ ਲਿਆ, ਹੁਣ ਧਾਗਾ ਆਪਣੇ ਵੱਲ ਕਰ ਲਿਆ। ਹੁਣ ਜਿਹੜੇ ਦੋ ਕੁੰਡੇ ਆ ਇਹ ਇਹਨਾਂ 'ਤੇ ਹੀ ਫੇਰ ਡਿਜ਼ਾਈਨ ਬਣਨਾ ਜੀ। ਇਹ ਦੋ ਦੋ ਕੁੰਡੇ ਆਪਣੇ ਇਹ ਇਸ ਤਰ੍ਹਾਂ ਬਣ ਗਏ। ਅਤੇ ਹੁਣ ਆਪਣਾ ਇਹ ਇਸੇ 'ਤੇ ਫੇਰ ਡਿਜ਼ਾਈਨ ਬਣੂਗਾ। ਹੁਣ ਆਪਾਂ ਆਹ ਵਾਲਾ ਕੁੰਡਾ, ਅੱਗੇ ਤਾਂ ਆਪਾਂ ਵੀ ਆਹ ਬਣਾਉਣੇ ਪਹਿਲਾਂ, ਆਮ ਆਪਾਂ ਉਲਟੀ ਸਿਲਾਈ ਬਣਾਉਂਦੇ ਹਾਂ ਜਦੋਂ ਆਪਾਂ ਆਹ ਵਾਲਾ ਕੁੰਡਾ ਪਹਿਲਾਂ ਬਣਾਉਂਦੇ ਹਾਂ। ਹੁਣ ਆਪਾਂ ਇਹ ਨਹੀਂ ਬਣਾਉਣਾ, ਹੁਣ ਆਪਾਂ ਪਹਿਲਾਂ ਆਹ ਵਾਲਾ ਕੁੰਡਾ ਇਸ ਤਰ੍ਹਾਂ ਬਣਾਉਣਾ। ਆਸਾਨੀ ਨਾਲ ਬਣ ਜਾਂਦਾ, ਕੋਈ ਆਪਾਂ ਨੂੰ ਲਾਹ ਕੇ ਉਹ ਕਰਨ ਦੀ ਲੋੜ ਨਹੀਂ ਹੈਗੀ ਅਦਲਾ ਬਦਲੀ। ਦੇਖੋ ਇਸ ਤਰ੍ਹਾਂ ਬਣ ਗਿਆ। ਫਿਰ ਇਸ ਤਰ੍ਹਾਂ ਇਹਨੂੰ ਪਹਿਲਾਂ ਬਣਾਵਾਂਗੇ, ਇਹਨੂੰ ਬਾਅਦ 'ਚ ਬਣਾਵਾਂਗੇ ਅਤੇ ਫਿਰ ਆਪਾਂ ਦੋਨਾਂ ਨੂੰ ਉਤਾਰ ਦਿਆਂਗੇ। ਅੱਗੇ ਦੇਖੋ ਜੀ, ਅਗਲਾ ਕੁੰਡਾ ਪਹਿਲਾਂ ਬਣਾਇਆ, ਫਿਰ ਆਪਾਂ ਪਹਿਲਾ ਕੁੰਡਾ ਬਣਾਵਾਂਗੇ, ਫਿਰ ਦੋਨਾਂ ਨੂੰ ਛੱਡ ਦਾਂਗੇ। ਉਲਟੀ ਸਿਲਾਈ ਹੈ ਜੀ ਇਹ। ਆਪਾਂ ਚਲੋ ਬੋਲ ਕੇ ਵੀ ਵਧੀਆ, ਚਲੋ ਆਪਾਂ ਮੈਂ ਤਾਂ ਜਿਹੋ ਜਿਹਾ ਮੈਥੋਂ ਕਈ ਵਾਰੀ ਗਲਤ ਵੀ ਹੋ ਜਾਂਦਾ ਅਤੇ ਪਰ ਫਿਰ ਵੀ ਆਪ ਨੂੰ ਐਂ ਹੁੰਦਾ ਵੀ ਚੱਲ ਬੋਲ ਕੇ ਦੱਸਣ 'ਚ ਗਲਤੀ ਹੁੰਦੀ, ਆਪਾਂ ਵੀਡੀਓ ਦੇਖ ਲਈਏ ਧਿਆਨ ਨਾਲ ਤਾਂ ਆਪਾਂ ਨੂੰ ਫਿਰ ਵੀ ਸਮਝ ਆ ਜਾਂਦੀ ਹੈ। ਜਿਹੜੇ ਸਿਲਾਈਆਂ ਦਾ ਕੰਮ ਕਰਦੇ ਉਹਨਾਂ ਨੂੰ ਤਾਂ ਜੀ ਸਮਝ ਆ ਹੀ ਜਾਂਦੀ ਹੈ, ਚਲੋ ਜਿਹੜੇ ਨਵੇਂ ਸਿੱਖਣ ਵਾਲੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਅਤੇ ਇਹ ਚਲੋ ਇੱਕ ਦੋ ਵਾਰੀ ਵੀਡੀਓ ਦੇਖਣਗੇ ਤਾਂ ਫਿਰ ਸਮਝ ਆ ਜਾਂਦੀ ਹੈ। ਕੋਈ ਐਡਾ ਔਖਾ ਨਹੀਂ ਹੈਗਾ ਡਿਜ਼ਾਇਨ ਸਿੱਖਣਾ, ਭਾਵੇਂ ਜਿੱਡਾ ਮਰਜ਼ੀ ਔਖਾ ਹੋਵੇ, ਆਪਾਂ ਇਸ ਤਰ੍ਹਾਂ ਸਿੱਖ ਸਕਦੇ ਹਾਂ। ਅਤੇ ਆਹ ਲਓ ਜੀ, ਹੁਣ ਤੁਸੀਂ ਆਹ ਕੁੰਡੇ ਮੈਂ ਬੋਲ ਕੇ ਦੱਸਿਆ, ਥੋੜ੍ਹੇ ਜਿਹੇ ਦੱਸੇ ਆ, ਹੁਣ ਆਪਾਂ ਐਵੇਂ ਬਣਾਈ ਜਾਂਦੇ ਹਾਂ ਤਾਂ ਆਪਾਂ ਨੂੰ ਵੀ ਵੀਡੀਓ ਦੇਖ ਕੇ ਸਮਝ ਆ ਜੂਗੀ ਵੀ ਬਹੁਤ ਸੌਖਾ। ਪਹਿਲਾਂ ਆਪਾਂ ਆਹ ਵਾਲਾ ਕੁੰਡਾ ਬਣਾਉਣਾ, ਫਿਰ ਆਪਾਂ ਜਿਹੜਾ ਪਹਿਲਾਂ ਬਣਾਉਣਾ ਉਹ ਲਾਸਟ 'ਤੇ ਬਣਾਉਣਾ ਅਤੇ ਦੋਨਾਂ ਨੂੰ ਉਤਾਰ ਦੇਣਾ। ਆਹ ਦੇਖੋ ਜੀ, ਆਪਾਂ ਜਿਹੜਾ ਵਲ ਪਾਇਆ ਸੀ ਕੁੰਡਾ, ਇਹਨੂੰ ਪਹਿਲਾਂ ਬਣਾਵਾਂਗੇ ਅਤੇ ਆਹ ਕੁੰਡਾ ਆਪਾਂ ਬਾਅਦ 'ਚ ਬਣਾਵਾਂਗੇ, ਦੋਨਾਂ ਨੂੰ ਛੱਡ ਦਾਂਗੇ।
ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣਦਾ, ਸਿੱਧੇ ਪਾਸੇ ਤੋਂ ਇਸ ਤਰ੍ਹਾਂ ਬਣਦਾ ਹੈ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਕਿਸੇ ਵੀ ਕਲਰ ਤੇ ਤੁਸੀਂ ਬਣਾ ਸਕਦੇ ਹੋ, ਕੋਈ ਇਹ ਨਹੀਂ ਹੈਗਾ ਵੀ ਆਪਾਂ ਇਸੇ ਤੇ ਹੀ ਬਣਾਉਣਾ, ਹਰੇਕ ਰੰਗ ਤੇ ਜਚਣ ਵਾਲਾ ਹੈ, ਹਰੇਕ ਰੰਗ ਤੇ ਬਹੁਤ ਸੋਹਣਾ ਲੱਗੂਗਾ ਤੇ ਜ਼ਰੂਰ ਟਰਾਈ ਕਰਿਓ। ਨਾਲੇ ਹਲਕਾ ਤੇ ਨਾਲੇ ਸੋਹਣਾ। ਚਲੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਿਆ, ਦੱਸਣ ਦਾ ਤਰੀਕਾ ਕਿਵੇਂ ਲੱਗਿਆ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਚਲੋ ਜੀ ਸੌਰੀ ਮੰਗਦੇ ਹਾਂ ਤੇ ਵੀਡੀਓ ਐਂਡ ਤੱਕ ਦੇਖਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਵੀ, ਤੇ ਚੈਨਲ ਨੂੰ subscribe ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।